ਮੇਰੀ ਮਾਂ ਦੀ ਤਲਾਸ਼ ਪਈ ਹੋ ਰੇ।
ਰੋਂਦੀ ਕੁਰਲਾਉਂਦੀ ਮਾਸੂਮ ਬੱਚੀ, ਜਿਸ ਨੂੰ ਨਾ ਤਾਂ ਰੋਟੀ ਦੀ ਤਲਾਸ਼ ਸੀ ਤੇ ਨਾ ਖਿਡੌਣਿਆਂ ਦੀ ਚਾਹਤ, ਸਿਰਫ ਚਾਹੀਦੀ ਸੀ ਮਾਂ। ਇਹ ਮਾਸੂਮ ਚਿਹਰਾ ਜਿਸਨੇ ਉਹੀ ਇਨਸਾਫ ਦੀ ਤਲਾਸ਼ ਕਰ ਰਿਹਾ ਸੀ ਜੋ ਅਕਸਰ ਗਰੀਬਾਂ ਦੇ ਹਿੱਸੇ ਨਹੀਂ ਆਉਂਦੀ। ਸਵਾਲ ਉੱਠਦਾ ਹੈ ਕਿ ਆਖਿਰ ਹੋਇਆ ਕੀ? ਪੂਰੀਆਂ ਤਸਵੀਰਾਂ ਤੁਸੀਂ ਧਿਆਨ ਨਾਲ ਦੇਖਣਾ। ਬੜੀ ਹੀ ਹੈਰਾਨੀਜਨਕ ਇਹ ਮਾਮਲਾ ਹੈ। ਇੱਕ ਮਾਂ ਦੀ ਆਖਰੀ ਰੋਟੀ ਜਿਸਨੇ ਉਸ ਦੀ ਜਾਨ ਲੈ ਲਈ। ਇੱਕ ਐਸਾ ਹਕੀਕਤੀ ਸੱਚ ਜੋ ਨਾ ਸਿਰਫ ਪਟਿਆਲੇ ਦੇ ਲੋਕਾਂ ਨੂੰ ਕੰਬਾ ਗਿਆ, ਸਗੋਂ ਹਰ ਉਸ ਮਾਂ, ਭੈਣ ਅਤੇ ਕੰਮ ਕਰਨ ਵਾਲੀ ਔਰਤ ਦੇ ਲਈ ਚੀਖ ਹੈ, ਜੋ ਹਰ ਰੋਜ਼ ਪਰਾਏ ਘਰਾਂ ਦੇ ਵਿੱਚ ਰੋਟੀਆਂ ਪਕਾਉਂਦੀ ਹੈ ਤੇ ਦਿਲ ਵਿੱਚ ਡਰ ਹੈ ਕਿਤੇ ਉਹਨਾਂ ਦੀ ਵੀ ਕਹਾਣੀ ਇਸ ਰਜਨੀ ਵਾਂਗ ਖਤਮ ਨਾ ਹੋ ਜਾਵੇ। ਇਹ ਸਿਰਫ ਇੱਕ ਮੌਤ ਨਹੀਂ ਸੀ, ਇੱਕ ਸਿਸਟਮ ਤੇ ਵੀ ਸਵਾਲ ਸੀ। ਇੱਕ ਔਰਤ ਜੋ ਕਤਲ ਦਾ ਸ਼ਿਕਾਰ ਹੋ ਗਈ, ਮੁਹੱਲਾ ਸੁੰਨ ਹੋ ਗਿਆ ਤੇ ਛੱਡ ਗਈ ਇੱਕ ਕਹਾਣੀ ਜੋ ਹੁਣ ਵੀ ਰੋਟੀ ਵਾਂਗ ਤਾਜ਼ਾ ਤੇ ਸੜਦੀ ਹੋਈ ਮਹਿਸੂਸ ਹੁੰਦੀ ਹੈ। ਇਹ ਕਹਾਣੀ ਕੀ ਸੀ? ਪੂਰੀ ਕਹਾਣੀ ਜ਼ਰੂਰ ਸੁਣਿਓ, ਸਬਕ ਲਈਓ ਤੇ ਸਤਰਕ ਵੀ ਰਹੀਓ, ਨਹੀਂ ਤਾਂ ਕੱਲ ਨੂੰ ਇਹ ਕਹਾਣੀ ਤੁਹਾਡੀ ਵੀ ਹੋ ਸਕਦੀ ਹੈ। 15 ਸਾਲਾਂ ਦੀ ਰਜਨੀ ਜੋ ਘਰ ਘਰ ਰੋਟੀ ਪਕਾਉਂਦੀ ਸੀ, ਪਰ ਕਿਸੇ ਨੂੰ ਕੀ ਪਤਾ ਸੀ ਕਿ ਉਸ ਦੀ ਆਪਣੀ ਜ਼ਿੰਦਗੀ ਰੋਟੀ ਵਰਗੀ ਹੀ ਰੁੱਖੀ ਤੇ ਤੰਦ ਹੋ ਜਾਵੇਗੀ। ਇੱਕ ਸਵੇਰ ਜਦੋਂ ਸੂਰਜ ਚੜ੍ਹ ਰਿਹਾ ਸੀ, ਉਹ ਆਪਣੇ ਕੰਮ ਤੇ ਨਿਕਲੀ ਸੀ, ਪਰ ਜੋ ਰਾਤ ਤੱਕ ਵਾਪਰ ਗਿਆ ਉਸਨੇ ਪੂਰੇ ਮੁਹੱਲੇ ਦੇ ਹੋਸ਼ ਉਡਾ ਦਿੱਤੇ। ਲੋਕਾਂ ਦੇ ਅਣਸੁਣੇ ਰੋਣੇ, ਬੱਚਿਆਂ ਦੀਆਂ ਮਾਸੂਮ ਅੱਖਾਂ ਉਡੀਕਦੀਆਂ ਮਾਂ ਨੂੰ ਥੱਕ ਗਈਆਂ ਤੇ ਸੀਸੀਟੀਵੀ ਦੀ ਫੁਟੇਜ ਦੇ ਝਟਕੇ ਜਿਸਨੇ ਸਿਰਫ ਇੱਕ ਕਹਾਣੀ ਨਹੀਂ, ਇੱਕ ਕਾਲੀ ਹਕੀਕਤ ਬਿਆਨ ਕੀਤੀ ਹੈ। ਉਹ ਬੇਰਹਿਮ ਕਾਤਲ ਜੋ ਕਤਲ ਕਰਕੇ ਫਰਾਰ ਹੋ ਗਿਆ, ਆਖਿਰ ਉਹ ਕੌਣ ਸੀ ਤੇ ਕਿਉਂ ਕੀਤਾ ਅਜਿਹਾ? ਇਹ ਖੌਫਨਾਕ ਅੰਜਾਮ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਗਿਆ। ਕਿਸੇ ਦੀ ਰੋਜੀ ਰੋਟੀ ਬਣਾਉਣ ਵਾਲੀ ਔਰਤ ਕਿਸੇ ਦੀ ਨਫ਼ਰਤ ਦੀ ਅੱਗ ਕਿਵੇਂ ਬਣ ਗਈ? ਸਵਾਲ ਉੱਠਦਾ ਹੈ। ਇਹ ਮਾਮਲਾ ਜਿਹੜਾ ਆ ਪਟਿਆਲਾ ਦੇ ਗੁਰਮਤ ਇਨਕਲੇਵ ਦਾ ਦੱਸਿਆ ਜਾ ਰਿਹਾ, ਜਿੱਥੇ ਗਲੀ ਨੰਬਰ 5 ਵਿੱਚ ਇੱਕ ਰਜਨੀ ਨਾਮ ਦੀ ਮਹਿਲਾ, ਜਿਸ ਦੀ ਉਮਰ ਤਕਰੀਬਨ 35 ਸਾਲ ਦੱਸੀ ਜਾ ਰਹੀ ਹੈ, ਜਿਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ ਅਤੇ ਦੋਸ਼ੀ ਜਿਹੜਾ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ। ਮਾਸੂਮ ਬੱਚੀ ਦੀਆਂ ਤਸਵੀਰਾਂ ਵੇਖੋ, ਕਿਸ ਤਰ੍ਹਾਂ ਆਪਣੀ ਮਾਂ ਨੂੰ ਉਡੀਕਦੀ ਹੈ, ਰੋਂਦੀ ਕੁਰਲਾਉਂਦੀ ਮਾਂ ਮਾਂ ਚੀਕਾਂ ਮਾਰ ਰਹੀ ਹੈ। ਮੁਹੱਲੇ ਦੇ ਲੋਕ ਜਿਹੜੇ ਨੇ ਉਹਨਾਂ ਦੇ ਵੀ ਦਿਲ ਪਸੀਜ ਗਏ। ਹੁਣ ਇਹ ਮਾਸੂਮ ਬੱਚੀ ਕੀ ਕਰੇਗੀ? ਲੇਕਿਨ ਇਸ ਪੂਰੇ ਮਾਮਲੇ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਨੂੰ ਜਾਣਕਾਰੀ ਮਿਲੀ ਤਾਂ ਡੀਐਸਪੀ ਫਤਿਹ ਸਿੰਘ ਬਰਾੜ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਥਾਣਾ ਪਸਿਆਣਾ ਵਿਖੇ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਸ ਤੋਂ ਬਾਅਦ ਕਿ ਪੁਲਿਸ ਪਾਰਟੀ ਜਿਹੜੀ ਹਰਕਤ ਦੇ ਵਿੱਚ ਆਈ ਅਤੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਖੰਗਾਲੀਆਂ ਜਾ ਰਹੀਆਂ ਨੇ। ਡੀਐਸਪੀ ਦੇ ਵੱਲੋਂ ਜਾਣਕਾਰੀ ਦਿੰਦੇ ਇਹ ਵੀ ਕਿਹਾ ਗਿਆ ਕਿ ਮ੍ਰਿਤਕਾ ਜਿਹੜੀ ਰਜਨੀ ਸੀ, ਜਿਸ ਦੀ ਕਿ ਉਮਰ ਤਕਰੀਬਨ 35 ਸਾਲ ਸੀ, ਜਿਸ ਦੀ ਗੁਰਮਤ ਇਨਕਲੇਵ ਵਿਖੇ ਘਰ ਦੇ ਵਿੱਚ ਕੰਮ ਕਾਰ ਕਰਨ ਦਾ ਉਹ ਕੰਮ ਕਰਦੀ ਸੀਗੀ, ਪਰ ਉਸ ਦੀ ਜਿਹੜੀ ਹੈ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਪਰ ਦੋਸ਼ੀ ਜਿਹੜਾ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ ਹੈ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪਰ ਸਵਾਲ ਹੁਣ ਇਹ ਉੱਠਦਾ ਹੈ ਕਿ ਜੋ ਇਹ ਮਾਸੂਮ ਚਿਹਰਾ ਇਨਸਾਫ ਦੀ ਉਮੀਦ ਕਰ ਰਿਹਾ ਹੈ, ਜੋ ਅਕਸਰ ਗਰੀਬਾਂ ਦੇ ਹਿੱਸੇ ਨਹੀਂ ਆਉਂਦੀ, ਕਿ ਰਜਨੀ ਦਾ ਇਹ ਮਾਮਲਾ, ਇਹ ਜਿਹੜੀ ਘਟਨਾ ਵਾਪਰੀ ਹੈ, ਕੀ ਇਹ ਪੁਲਿਸ ਦੀਆਂ ਫਾਈਲਾਂ ਦੇ ਵਿੱਚ ਬੰਦ ਹੋ ਕੇ ਰਹਿ ਜਾਵੇਗੀ ਜਾਂ ਫਿਰ ਇਸ ਮਾਸੂਮ ਚਿਹਰੇ ਨੂੰ ਉਹ ਇਨਸਾਫ ਮਿਲੇਗਾ ਜੋ ਅਕਸਰ ਗਰੀਬਾਂ ਦੇ ਹੱਕ ਵਿੱਚ ਕਦੇ ਨਹੀਂ ਆਉਂਦੀ, ਜਾਂ ਜੇਕਰ ਆਉਂਦੀ ਹੈ ਤਾਂ ਬਹੁਤ ਹੀ ਲੰਬੇ ਸਮੇਂ ਤੋਂ ਬਾਅਦ। ਇਸ ਪੂਰੇ ਮਾਮਲੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।
ਮੇਰਾ ਪ੍ਰੇਮੋ ਹੈ ਵੀਰ ਜੀ।
ਕੌਣ ਸੀਗੀ ਜਿਹਨੇ ਮੌਤ ਹੋਈ?
ਇਹ ਮੇਰੀ ਬਹੂ ਹੈ ਜੀ ਇਹ।
ਕੀ ਨਾਮ ਸੀ ਇਹਨਾਂ ਦਾ?
ਇਹਦਾ ਨਾਮ ਰਜਨੀ।
ਕੀ ਕਰਦੇ ਸੀਗੇ?
ਇਹ ਕੋਠੀਆਂ ਦਾ ਕੰਮ ਕਰਦੀ ਸੀ ਜੀ।
ਅੱਛਾ।
ਕੀ ਗੱਲ ਹੋਈ ਹੈ ਸਾਰੀ ਉਰੇ ਜੀ?
ਉਰੇ ਮੈਨੂੰ ਤਾਂ ਪਤਾ ਨਹੀਂ ਜੀ, ਇਹ ਪਲਾਟ 'ਚ ਰਹਿੰਦੀ ਸੀ, ਮੈਂ ਤਾਂ ਦਾਰਕੋਟੇ ਰਹਿੰਦੀ ਸੀ ਜੀ। ਮੈਂ ਤਾਂ ਕੰਮ ਤੋਂ ਹੀ ਆਈ ਸੀ ਜੀ ਹੁਣ। ਮੈਨੂੰ ਤਾਂ ਫੋਨ ਕਰਕੇ ਬੁਲਾਇਆ ਜੀ।
ਕੀ ਦੱਸਿਆ ਫੋਨ ਕਰਕੇ ਤੁਹਾਨੂੰ?
ਫੋਨ ਕਰਕੇ ਨਹੀਂ ਕਿਹਾ ਵੀ ਉਹ ਕੰਮ ਕਰਨ ਗਈ ਸੀ, ਵੀ ਉਹਨੂੰ ਕਿਸੇ ਨੇ ਮਾਰਤੀ ਜੀ, ਬਸ ਇੰਨੀ ਗੱਲ ਹੋਈ ਹੈ।
ਕਿੰਨੀ ਦੇਰ ਤੋਂ ਕੰਮ ਕਰਦੇ ਸੀ?
ਉਰੇ ਮੈਨੂੰ ਪਤਾ ਹੀ ਨਹੀਂ ਜੀ, ਕੋਠੀ 'ਚ ਕਦੋਂ ਕਿੰਨਾ ਕੁ ਕੰਮ ਕਰਦੀ ਸੀ, ਇਹਨਾਂ ਨੂੰ ਨਹੀਂ ਪਤਾ ਸੀ ਜੀ। ਮੈਨੂੰ ਇੰਨੀ ਗੱਲ ਪਤਾ ਜੀ।
ਕੀ ਗੱਲ ਹੋਈ ਹੈ, ਤੁਹਾਨੂੰ ਪਤਾ ਲੱਗੀ ਕਿਹਨੇ ਮਾਰਿਆ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਕੋਈ ਨਾ ਬੰਦਾ ਦੇਖਿਆ, ਮੈਨੂੰ ਨਹੀਂ ਪਤਾ, ਇਹਨਾਂ ਨੂੰ ਪਤਾ ਜੀ, ਮੇਰੀ ਪੋਤੀ ਨੂੰ, ਮੈਨੂੰ ਤਾਂ ਕੋਈ ਕਿਸੇ ਦਾ ਪਤਾ ਨਹੀਂ ਜੀ।
ਕੰਮ ਤੇ ਜਾ ਰਹੀ ਹਾਂ, 9 ਵਜੇ ਦੀ ਗਈ ਹੋਈ, ਮੇਰੀ ਮੰਮਾ ਮੁੜ ਕੇ ਨਹੀਂ ਆਈ। ਮੈਨੂੰ ਫਿਰ 4 ਵਜੇ ਫੋਨ ਆਇਆ, ਕਹਿੰਦੀ ਰਚਨਾ ਦੁੱਧ ਪਵਾ ਲਈ, ਮੈਨੇ ਚਾਹ ਪੀਣੀ ਆ, ਕੇ 6 ਵਜੇ ਆ ਜੂੰਗੀ ਮੈਂ। ਉਸ ਤੋਂ ਬਾਅਦ ਮੰਮੀ ਨਹੀਂ ਆਈ, ਅਸੀਂ ਫੋਨ ਮਿਲਾਉਂਦੇ ਰਹੇ, ਸੁੱਚ ਆਫ ਆ ਰਿਹਾ, ਸੁੱਚ ਆਫ ਆ ਰਿਹਾ ਜੀ। ਮੈਨੂੰ ਲੱਗਿਆ ਵੀ ਇੱਥੇ ਹੋਊਗੀ। ਮੈਨੇ ਉਹਨੂੰ 11:30 ਵਜੇ ਫੋਨ ਕਰਿਆ ਇਸ ਬੰਦੇ ਨੂੰ, ਕੁਲਵੀਰ ਨੂੰ, ਤੇ ਇਹਦਾ ਫੋਨ ਪਹਿਲਾਂ ਲੱਗਿਆ ਇੱਕ ਵਾਰੀ, ਇਹਨੇ ਵੀ ਆਪਦਾ ਫੋਨ ਸੁੱਚ ਆਫ ਕਰ ਲਿਆ। ਜਦੋਂ ਕਿ ਨਾ ਹਾਂਜੀ, ਇੱਥੇ ਮੰਮੀ ਰੋਟੀ ਬਣਾਉਂਦੀ ਸੀ।
ਕੁਲਵੀਰ ਦੇ ਘਰੇ ਕੰਮ ਕਰਦੇ ਸੀ? ਕੁਲਵੀਰ ਕੀ ਕਰਦਾ ਸੀ?
ਇੱਥੇ ਉਹ ਜੋਮੈਟੋ ਦਾ ਕੰਮ ਕਰਦਾ ਸੀ ਜੀ। ਤੇ ਕੀ ਨਾਮ ਲੈਂਦੇ, ਜਦੋਂ ਉਹਦਾ ਫੋਨ ਨਹੀਂ ਲੱਗਿਆ, ਮੈਂ ਕਿਹਾ ਅਸੀਂ ਬੱਸ ਸਟੈਂਡ ਚੈੱਕ ਕਰਾਉਣ ਗਏ ਸਕੂਟਰੀ, ਤੇ ਕੀ ਨਾਮ ਲੈਂਦੇ, ਮੇਰੀ ਮੰਮੀ ਦੀ ਸਕੂਟਰੀ ਉੱਥੋਂ ਮੰਮੀ ਆ ਗਈ ਸੀ ਤੇ ਪਟਿਆਲੇ ਵੱਲ ਆ ਰਹੀ ਸੀ। ਮੈਨੂੰ ਲੱਗਿਆ ਵੀ ਪੱਕਾ ਇੱਥੇ ਹੀ ਹੋਊਗੀ।
ਅੱਜ ਤਕਰੀਬਨ ਜੀ ਸਾਨੂੰ ਥਾਣੇ ਪਸਿਆਣਾ ਵਿਖੇ SHO ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਰਜਨੀ ਨਾਂ ਦੀ ਲੇਡੀ ਦੀ ਡੈੱਡ ਬੋਡੀ ਮਿਲੀ ਹੈ, ਜਿੱਥੇ ਆਪਾਂ ਹੁਣੇ ਖੜੇ ਹਾਂ। ਇਹ ਗੁਰਮਤ ਐਨਕਲੇਵ 'ਚ ਘਰ ਨੰਬਰ 11 ਹੈ, ਉੱਤੇ ਫਸਟ ਫਲੋਰ ਤੇ ਇਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਮਲਟੀਪਲ ਇੰਜਰੀਜ਼ ਨੇ ਜੀ ਉਹਨਾਂ ਦੇ, ਜਿਹੜੇ ਕਿ ਅਸੀਂ ਪੋਸਟਮਾਰਟਮ ਦੇ ਰਾਹੀਂ ਜਦ ਕਰਵਾਵਾਂਗੇ, ਉਹ ਡਾਕਟਰ ਸਾਹਿਬ ਦੀ ਰਿਪੋਰਟ ਤੇ ਪਤਾ ਲੱਗੂਗਾ ਕਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਸਾਡੀ ਥਾਣਾ ਪੁਲਿਸ ਟੀਮ ਇੱਥੋਂ SHO ਸਾਹਿਬ ਇੰਸਪੈਕਟਰ ਅਜੇ ਕੁਮਾਰ ਤੇ ਹੋਰ ਸਾਡੀ ਟੀਮ ਲੱਗੀ ਹੋਈ ਹੈ ਜੀ। ਦੋਸ਼ੀ ਨੂੰ ਸਾਡੇ ਸਸਪੈਕਟ ਹੈਗੇ, ਉਹਨਾਂ ਦੇ ਪ੍ਰਤੀ ਅਸੀਂ ਟੀਮਾਂ ਲਾ ਦਿੱਤੀਆਂ ਜੋ ਕਿ ਇੱਥੇ ਰਹਿੰਦੇ ਸੀ। ਜਿਹੜੇ ਮ੍ਰਿਤਕ ਨੇ ਉਹਨਾਂ ਦਾ ਰਜਨੀ ਜੀ ਉਹਨਾਂ ਦਾ ਨਾਮ ਹੈ, ਕਰੀਬ 35 ਕੁ ਸਾਲਾਂ ਦੇ ਹੋਣਗੇ।
ਜੀ।
ਇਹ ਵੈਸੇ ਪਿੱਛੋਂ ਸਨੌਰ ਦੇ ਰਹਿਣ ਵਾਲੇ ਆ।
ਜੀ।
ਤੇ ਕਿਸ ਕਾਰਨ ਇੱਥੇ ਕੱਲ੍ਹ ਆਏ ਨੇ, ਕਿਵੇਂ ਇਹ ਘਟਨਾ ਹੋਈ ਹੈ, ਉਹ ਤਫਤੀਸ਼ ਦਾ ਵਿਸ਼ਾ ਹੈ। ਜਿਹੜੇ ਮੁੱਢਲੀ ਤਫਤੀਸ਼ ਹੈ, ਉਹ ਸਾਨੂੰ ਦੇਖ ਕੇ ਕ੍ਰਾਈਮ ਸੀਨ ਇਹੀ ਪਤਾ ਲੱਗ ਰਿਹਾ ਵੀ ਇਹਨਾਂ ਦੀ ਕੋਈ ਆਪਸੀ ਝੜਪ ਹੋਈ ਹੈ ਤੇ ਉਸ ਕਰਕੇ ਵੀ ਉਹ ਜਿਹੜੇ ਇੰਜਰੀਜ਼ ਨੇ ਉਹ ਨੇ।
ਸਰ, ਰਜਨੀ ਤੇ ਕੀ ਰੋਟੀ ਕੀ ਕੀ ਕੰਮ ਕੀ ਕਰਦੀ ਸੀ ਤੇ ਕਿੱਦਾਂ ਕੀ?
ਨਹੀਂ, ਵੈਸੇ ਜੋ ਹਜੇ ਤੱਕ ਮਤਲਬ ਪਤਾ ਲੱਗਿਆ ਉਹ ਇਹੀ ਹੈ ਵੀ ਇਹ ਘਰੇਲੂ ਕੰਮਕਾਰ ਕਰਦੇ ਨੇ। ਬਾਕੀ ਅਸੀਂ ਸਾਡੀ ਟੀਮ ਲੱਗੀ ਹੋਈ ਹੈ, ਇੰਸਪੈਕਟਰ ਸਾਹਿਬ ਹੈਗੇ, part of Investigation ਹੈ।
Part of investigation.
ਅਸੀਂ ਬਾਅਦ ਚ ਜਦ ਦੋਸ਼ੀ ਦੀ ਗ੍ਰਿਫਤਾਰੀ ਹੋ ਜੂਗੀ, ਫਿਰ ਅਸੀਂ ਡਿਸਕਲੋਜ਼ ਕਰਾਂਗੇ।
Sir, ਲੱਗਿਆ ਕਿ ਕਿਹਨੇ ਮਾਰਿਆ ਜਿਹੜਾ ਅਕਿਊਜ਼ ਦੇ ਵਿੱਚ ਕੁਝ ਲੱਗਿਆ ਜੀ?
ਹਜੇ ਤੱਕ ਤਾਂ ਹੀ ਪ੍ਰਾਈਮ ਸਸਪੈਕਟ ਇਹੀ ਨੇ ਜਿਹੜੇ ਇੱਥੇ ਵਿਅਕਤੀ ਰਹਿੰਦੇ ਸੀ। ਉਹਨਾਂ ਦਾ ਨਾਮ ਮੈਂ ਕਿਹਾ ਕੁਲਵੀਰ ਸਿੰਘ ਘੁੰਮਣ ਹੈ ਤੇ ਪਰਿਵਾਰ ਵੀ ਉਹਨਾਂ ਤੇ ਦੋਸ਼ ਲਾਉਂਦਾ ਤੇ ਉਹ ਫਰਾਰ ਵੀ ਹਨ। ਸਾਡੀ ਟੀਮਾਂ ਲੱਗੀਆਂ, ਜਲਦੀ ਉਹਨਾਂ ਨੂੰ ਐਪਰੀਹੈਂਡ ਕਰਕੇ, ਜਲਦੀ ਉਹਨਾਂ ਨੂੰ ਫੜ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਅਕੋਰਡਿੰਗਲੀ ਉਹਨਾਂ ਦੀ ਅਸੀਂ ਕਾਰਵਾਈ ਕਰ ਰਹੇ ਹਾਂ।
ਸਰ, ਜਾਂਚ ਵਿੱਚ ਆਇਆ ਕਿੰਨੇ ਵਜੇ ਦਾ ਇਨਸੀਡੈਂਟ ਹੋਇਆ ਪਿਆ?
ਬਿਆਨ ਲਿਖਾ ਦਿੱਤੇ ਗਏ ਤੇ ਅਕੋਰਡਿੰਗਲੀ ਅਸੀਂ FIR launch ਕਰਾਂਗੇ।
ਕੋਈ ਜਾਂਚ ਵਿੱਚ ਆਇਆ ਸਰ?
ਨਹੀਂ ਜੀ, ਜਿੰਨਾ ਬਾਡੀ ਤੋਂ ਪਤਾ ਲੱਗਦਾ ਇਹ ਕੱਲ ਦਰਮਿਆਨੀ ਰਾਤ ਜਿਹੜੀ ਹੈ, ਰਾਤ ਨੂੰ ਲੇਟ ਹੋਇਆ, because ਇੱਥੇ ਕਿਸੇ ਵੀ ਇਹ ਮੁਹੱਲਾ ਕਾਫੀ ਨੇਬਰਹੁੱਡ ਚੰਗਾ ਹੈ, ਘਰ ਘੁਰ ਆਸੇ ਪਾਸੇ ਬਣੇ ਹੋਏ ਹੈ ਤੇ ਵੈਲ ਇੱਥੇ ਪੋਪੂਲੇਸ਼ਨ ਕਾਫੀ ਹੈ, ਬਟ ਕਿਸੇ ਨੇ ਕੁਝ ਵੀ ਦੇਖਿਆ ਨਹੀਂ ਤੇ ਇਸ ਲਈ ਸਾਨੂੰ ਲੱਗਦਾ ਵੀ ਲੇਟ ਰਾਤ ਹੋਇਆ ਹੋਊਗਾ ਤੇ ਥੋੜੀ ਜਿਹੀ ਸਟਿਫਨੈਸ ਵੀ ਬਾਡੀ ਚ ਆਈ ਹੋਈ ਹੈ ਤੇ ਉਹ ਅਕੋਰਡਿੰਗਲੀ ਅਸੀਂ ਇਨਵੈਸਟੀਗੇਟ ਕਰ ਰਹੇ।
ਕੁਝ ਗੱਲਬਾਤ ਕੀਤੀ?